ਆ ਸਾਡਾ ਮਨ, ਕਦੇ ਸੋਚ ਕੇ ਵੇਖਿਓ, ਇਕਾਗਰ ਚਿੱਤ ਹੋ ਕੇ ਨਾ ਜ਼ਰੂਰ ਆਪਣੇ ਆਪ ਨੂੰ ਸਮਾਂ ਦਿਆ ਕਰੋ।
ਆ ਸਾਡਾ ਮਨ, ਕਦੇ ਸੋਚ ਕੇ ਵੇਖਿਓ, ਇਕਾਗਰ ਚਿੱਤ ਹੋ ਕੇ ਨਾ ਜ਼ਰੂਰ ਆਪਣੇ ਆਪ ਨੂੰ ਸਮਾਂ ਦਿਆ ਕਰੋ।
ਭਾਵੇਂ ਸਾਰੇ ਦਿਨ ਤੋਂ ਬਾਅਦ ਰਾਤ ਨੂੰ ਪੰਜ ਮਿੰਟ ਬੈਠ ਕੇ ਆਪਣੇ ਬਿਸਤਰੇ ਤੇ ਸੌਣ ਤੋਂ ਪਹਿਲਾਂ ਚੌਂਕੜੀ ਮਾਰ ਕੇ ਨਾ ਇੱਕ ਵਾਰੀ ਅੰਤਰ ਧਿਆਨ ਆਪਣਾ ਐਨਾਲਾਈਜ਼ ਕਰਿਆ ਕਰੋ ਸਾਰੇ ਦਿਨ ਦਾ ਕਿ ਅੱਜ ਕੀ ਕੀਤਾ, ਕੀ ਕਮਾਇਆ, ਕੀ ਗਵਾਇਆ, ਕੀ ਚੰਗਾ ਮੇਰੇ ਜੀਵਨ ਦੇ ਵਿੱਚ ਅੱਜ ਹੋਇਆ, ਕੀ ਮੈਂ ਕਿਸੇ ਦੇ ਨਾਲ ਕੁਝ ਅੱਜ ਚੰਗਾ ਕੀਤਾ ਜਾਂ ਮੈਂ ਅੱਜ ਸਾਰੇ ਦਿਨ ਦੇ ਵਿੱਚ ਕਿਸੇ ਦਾ ਮਾੜਾ ਕੀਤਾ, ਜੇ ਮਾੜਾ ਕੀਤਾ ਤੇ ਕਿਉਂ ਕੀਤਾ, ਐਨਾਲਾਈਜ਼ ਕਰਨ ਦੀ ਜ਼ਰੂਰਤ ਹੈ, ਫੇਰ ਹੀ ਸੋਝੀ ਆਏਗੀ।
ਭਾਵੇਂ ਸਾਰੇ ਦਿਨ ਤੋਂ ਬਾਅਦ ਰਾਤ ਨੂੰ ਪੰਜ ਮਿੰਟ ਬੈਠ ਕੇ ਆਪਣੇ ਬਿਸਤਰੇ ਤੇ ਸੌਣ ਤੋਂ ਪਹਿਲਾਂ ਚੌਂਕੜੀ ਮਾਰ ਕੇ ਨਾ ਇੱਕ ਵਾਰੀ ਧਿਆਨ ਆਪਣਾ ਐਨਾਲਾਈਜ਼ ਕਰਿਆ ਕਰੋ ਸਾਰੇ ਦਿਨ ਦਾ ਕਿ ਅੱਜ ਕੀ ਕਮਾਇਆ, ਕੀ ਗਵਾਇਆ, ਚੰਗਾ ਮੇਰੇ ਜੀਵਨ ਦੇ ਵਿੱਚ ਅੱਜ ਹੋਇਆ, ਕੀ ਮੈਂ ਕਿਸੇ ਦੇ ਨਾਲ ਕੁਝ ਅੱਜ ਚੰਗਾ ਕੀਤਾ ਜਾਂ ਮੈਂ ਅੱਜ ਸਾਰੇ ਦਿਨ ਦੇ ਵਿੱਚ ਕਿਸੇ ਦਾ ਮਾੜਾ ਕੀਤਾ, ਜੇ ਮਾੜਾ ਕੀਤਾ ਤੇ ਕਿਉਂ ਕੀਤਾ, ਐਨਾਲਾਈਜ਼ ਕਰਨ ਦੀ ਜ਼ਰੂਰਤ ਹੈ, ਫੇਰ ਹੀ ਸੋਝੀ ਆਏਗੀ।
ਕਰਿਆ ਕਰੋ, ਬੈਠਿਆ ਕਰੋ, ਆਪਣੇ ਆਪ ਨੂੰ ਸਮਾਂ ਦਿਆ ਕਰੋ, ਪੰਜ ਮਿੰਟ ਹੀ ਦਿਓ।
ਕਰਿਆ ਕਰੋ, ਬੈਠਿਆ ਕਰੋ, ਆਪਣੇ ਆਪ ਨੂੰ ਸਮਾਂ ਦਿਆ ਕਰੋ, ਪੰਜ ਮਿੰਟ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨਾਲ ਦੋ ਚਾਰ ਗੱਲਾਂ ਕਰਕੇ ਜ਼ਰੂਰ ਸੌਂਇਆ ਕਰੋ, ਸੋਝੀ ਆਏਗੀ, ਸਮਰੱਥਾ ਸਤਿਗੁਰੂ ਜੀ ਬਖਸ਼ਿਸ਼ ਕਰਨਗੇ।
ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨਾਲ ਦੋ ਚਾਰ ਗੱਲਾਂ ਕਰਕੇ ਜ਼ਰੂਰ ਸੌਂਇਆ ਕਰੋ, ਸੋਝੀ ਆਏਗੀ, ਸਮਰੱਥਾ ਸਤਿਗੁਰੂ ਜੀ ਬਖਸ਼ਿਸ਼ ਕਰਨਗੇ। ਮਹਾਰਾਜ ਜੀ ਕਹਿੰਦੇ ਐ, ਕਬੀਰ ਜਾ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੇ।
ਮਹਾਰਾਜ ਜੀ ਕਹਿੰਦੇ ਐ, ਕਬੀਰ ਜਾ ਘਰ ਸਾਧ ਸੇਵੀਐ, ਹਰ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੇ।
ਮਹਾਰਾਜ ਜੀ ਕਹਿੰਦੇ ਜਿੱਥੇ ਰੱਬ ਦਾ ਨਾਮ ਨਹੀਂ ਹੈ ਨਾ, ਜਿੱਥੇ ਰੱਬ ਦੀ ਯਾਦ ਨਹੀਂ ਹੈ, ਜਿਸ ਹਿਰਦੇ ਦੇ ਅੰਦਰੋਂ ਰੱਬ ਦਾ ਪਿਆਰ ਨਹੀਂ ਹੈ, ਤੇ ਘਰ ਮਰਹਟ ਸਾਰਖੇ, ਮੜੀਆਂ ਦੇ ਸਮਾਨ, ਸ਼ਮਸ਼ਾਨਾਂ ਦੇ ਸਮਾਨ ਨੇ।
ਮਹਾਰਾਜ ਜੀ ਕਹਿੰਦੇ ਦਾ ਨਾਮ ਨਹੀਂ ਹੈ, ਯਾਦ ਨਹੀਂ ਹੈ, ਜਿਸ ਹਿਰਦੇ ਦੇ ਦਾ ਪਿਆਰ ਨਹੀਂ ਹੈ, ਤੇ ਘਰ ਮਰਹਟ ਸਾਰਖੇ, ਮੜੀਆਂ ਦੇ ਸਮਾਨ, ਸ਼ਮਸ਼ਾਨਾਂ ਦੇ ਸਮਾਨ ਨੇ,
ਭੂਤ ਬਸੈ ਤਿਨ ਮਾਹੇ, ਤੇ ਉਹਨਾਂ ਦੇ ਵਿੱਚ ਭੂਤ ਵਸਦੇ ਆ।
ਤਿਨ ਮਾਹੇ, ਤੇ ਉਹਨਾਂ ਦੇ ਵਿੱਚ ਭੂਤ ਵਸਦੇ।
ਜੇ ਰੱਬ ਦਾ ਨਾਮ, ਰੱਬ ਦਾ ਚਿੰਤਨ ਹਿਰਦੇ ਦੇ ਵਿੱਚ ਨਹੀਂ ਹੈ, ਤੇ ਮਹਾਰਾਜ ਜੀ ਕਹਿੰਦੇ ਨੇ ਸ਼ਮਸ਼ਾਨਾਂ ਵਰਗੀ ਹਾਲਤ ਹੈ ਉਹਨਾਂ ਹਿਰਦਿਆਂ ਦੀ, ਤੇ ਜਿੱਥੇ ਸ਼ਮਸ਼ਾਨ ਘਾਟ ਉੱਥੇ ਭੂਤਾਂ ਦਾ ਵਾਸ ਹੈ।
ਜੇ ਰੱਬ ਦਾ ਨਾਮ, ਰੱਬ ਦਾ ਚਿੰਤਨ ਹਿਰਦੇ ਦੇ ਵਿੱਚ ਨਹੀਂ ਹੈ, ਮਹਾਰਾਜ ਜੀ ਕਹਿੰਦੇ ਸ਼ਮਸ਼ਾਨਾਂ ਵਰਗੀ ਹਾਲਤ ਹੈ ਉਹਨਾਂ ਹਿਰਦਿਆਂ ਦੀ, ਤੇ ਜਿੱਥੇ ਸ਼ਮਸ਼ਾਨ ਘਾਟ ਉੱਥੇ ਭੂਤਾਂ ਦਾ ਵਾਸ ਹੈ।
ਤੇ ਮਹਾਰਾਜ ਜੀ ਕਹਿੰਦੇ ਫਿਰ ਸੰਸਾਰ ਦੇ ਵਿੱਚ ਜਦੋਂ ਤੁਹਾਡਾ ਹਿਰਦਾ ਭੂਤਾਂ ਵਰਗਾ ਹੈ, ਤੁਹਾਡਾ ਹਿਰਦਾ ਸ਼ਮਸ਼ਾਨ ਵਰਗਾ ਹੈ, ਫਿਰ ਤੁਹਾਡੇ ਮਨ ਦੇ ਅੰਦਰ ਮਨੁੱਖਤਾ ਜਨਮ ਨਹੀਂ ਲਏਗੀ।
ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਜਦੋਂ ਤੁਹਾਡਾ ਹਿਰਦਾ ਹੈ, ਤੁਹਾਡਾ ਹਿਰਦਾ ਸ਼ਮਸ਼ਾਨ ਵਰਗਾ ਹੈ, ਫਿਰ ਤੁਹਾਡੇ ਮਨ ਦੇ ਮਨੁੱਖਤਾ ਜਨਮ ਨਹੀਂ ਲਏਗੀ।
ਅੱਜ ਬੱਚੇ ਮਾਪਿਆਂ ਤੋਂ ਦੂਰ ਜਾ ਰਹੇ ਨੇ, ਬੱਚਿਆਂ ਦੇ ਅੰਦਰ ਮਨੁੱਖਤਾ ਦੀ ਘਾਟ ਆ ਰਹੀ ਹੈ।
ਬੱਚੇ ਮਾਪਿਆਂ ਤੋਂ ਦੂਰ ਜਾ ਰਹੇ ਨੇ, ਬੱਚਿਆਂ ਦੇ ਅੰਦਰ ਮਨੁੱਖਤਾ ਦੀ ਘਾਟ ਆ ਰਹੀ ਹੈ, ਕਿਉਂ?
ਕਿਉਂ? ਰੱਬ ਦੇ ਨਾਮ ਤੋਂ ਟੁੱਟ ਚੁੱਕੇ ਹੈ, ਰੱਬ ਦੇ ਨਾਮ ਤੋਂ ਦੂਰ ਹੋ ਚੁੱਕੀ ਹੈ, ਬਾਣੀ ਦਾ ਚਿੰਤਨ ਮਨ ਦੇ ਵਿੱਚੋਂ ਵਿਸਰ ਚੁੱਕਾ ਹੈ।
ਰੱਬ ਦੇ ਨਾਮ ਤੋਂ, ਰੱਬ ਦੇ ਨਾਮ ਤੋਂ ਦੂਰ ਹੋ ਬਾਣੀ ਦਾ ਚਿੰਤਨ ਮਨ ਦੇ ਵਿੱਚੋਂ ਵਿਸਰ ਚੁੱਕਾ ਹੈ।
ਮਹਾਰਾਜ ਜੀ ਨੇ ਇਹ ਸਾਰਾ ਕੁਝ ਸਾਨੂੰ ਕਿਉਂ ਬਾਣੀ ਬਖਸ਼ਿਸ਼ ਕੀਤੀ ਸੀ?
ਮਹਾਰਾਜ ਜੀ ਨੇ ਸਾਰਾ ਕੁਝ ਸਾਨੂੰ ਕਿਉਂ ਬਾਣੀ ਬਖਸ਼ਿਸ਼ ਸਾਰਿਆਂ ਵਾਸਤੇ ਬਖਸ਼ਿਸ਼ ਕੀਤੀ ਹੈ।
ਸਾਰਿਆਂ ਵਾਸਤੇ ਬਖਸ਼ਿਸ਼ ਕੀਤੀ ਹੈ। ਜਦੋਂ ਰੱਬ ਦੇ ਨਾਮ ਤੋਂ ਅਸੀਂ ਦੂਰ ਹੋ ਗਏ, ਫਿਰ ਮਨੁੱਖਤਾ ਖਤਮ ਹੋ ਗਈ, ਤੇ ਫਿਰ ਸੰਸਾਰ ਦੇ ਵਿੱਚ ਬੰਦੇ ਜਨਮ ਨਹੀਂ ਲੈਂਦੇ, ਮਨੁੱਖ ਜਨਮ ਨਹੀਂ ਲੈਂਦੇ, ਮਨੁੱਖਤਾ ਜਨਮ ਨਹੀਂ ਲੈਂਦੀ, ਫਿਰ ਸੰਸਾਰ ਦੇ ਅੰਦਰ ਭੂਤ ਜਨਮ ਲੈਂਦੇ ਆ।
ਜਦੋਂ ਰੱਬ ਦੇ ਨਾਮ ਮਨੁੱਖਤਾ ਖਤਮ ਹੋ ਗਈ, ਫਿਰ ਸੰਸਾਰ ਦੇ ਵਿੱਚ ਬੰਦੇ ਜਨਮ ਨਹੀਂ ਲੈਂਦੇ, ਮਨੁੱਖ ਜਨਮ ਨਹੀਂ ਲੈਂਦੇ, ਮਨੁੱਖਤਾ ਜਨਮ ਨਹੀਂ ਲੈਂਦੀ, ਫਿਰ ਸੰਸਾਰ ਦੇ ਜਨਮ ਲੈਂਦੇ ਆ।
ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ।
ਨਾਨਕਾ ਜਿਨ੍ਹਾਂ ਦਾ ਅਵਤਾਰ, ਜਨੂਰਾ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ।
ਮਹਾਰਾਜ ਜੀ ਕਹਿੰਦੇ ਫਿਰ ਉੱਥੇ ਉਹਨਾਂ ਘਰਾਂ ਦੇ ਵਿੱਚ ਪੈਦਾ ਹੋਣ ਵਾਲੇ ਬੱਚੇ ਉਹ ਫਿਰ ਭੂਤ ਹੀ ਜੰਮਦੇ ਆ।
ਮਹਾਰਾਜ ਜੀ ਕਹਿੰਦੇ ਫਿਰ ਉੱਥੇ ਉਹਨਾਂ ਘਰਾਂ ਦੇ ਵਿੱਚ ਪੈਦਾ ਹੋਣ ਵਾਲੇ ਬੱਚੇ ਉਹ ਹੀ ਜੰਮਦੇ ਆ।
ਕੌਣ ਭੂਤ ਹੈ? ਪੁੱਤ ਭੂਤ ਕਿਹੜਾ ਆ?
ਕੌਣ ਭੂਤ ਹੈ?
ਮਨ।
ਕਿਹੜਾ ਆ? ਮਨ।
ਧੀ ਭੂਤ ਕਿਹੜੀ ਆ? ਬੁੱਧੀ।
ਕੀ ਆ? ਬੁੱਧੀ।
ਜੋਰੂ ਜਿੰਨਾਂ ਦਾ ਸਿਕਦਾਰ, ਸਾਡੀ ਅਗਿਆਨਤਾ ਜਿਹਨੇ ਸਾਨੂੰ ਪੁੱਠੇ ਪਾਸੇ ਲੈ ਕੇ ਭਰਮਾਇਆ ਹੋਇਆ ਹੈ।
ਜੋਰੂ ਜਿਨ੍ਹਾਂ ਦਾ ਸਿਕਦਾਰ, ਸਾਡੀ ਅਗਿਆਨਤਾ ਜਿਹਨੇ ਸਾਨੂੰ ਪੁੱਠੇ ਪਾਸੇ ਲੈ ਕੇ ਭਰਮਾਇਆ ਹੋਇਆ ਹੈ।
ਮਹਾਰਾਜ ਜੀ ਕਹਿੰਦੇ ਤਾਂ ਹੀ ਸੰਸਾਰ ਦੇ ਵਿੱਚ ਕਲੇਸ਼ ਹੈ, ਤਾਂ ਹੀ ਸੰਸਾਰ ਦੇ ਵਿੱਚ ਅਸਥਿਰਤਾ ਹੈ, ਤਾਂ ਹੀ ਮਾਂ ਬਾਪ ਬੱਚੇ ਨੂੰ ਸਮਝਾਉਂਦੇ, ਬੱਚੇ ਸਮਝਦੇ ਹੀ ਨਹੀਂ।
ਮਹਾਰਾਜ ਜੀ ਕਹਿੰਦੇ ਤਾਂ ਹੀ ਸੰਸਾਰ ਦੇ ਵਿੱਚ ਕਲੇਸ਼ ਹੈ, ਤਾਂ ਹੀ ਸੰਸਾਰ ਦੇ ਵਿੱਚ ਅਸਥਿਰਤਾ ਹੈ, ਤਾਂ ਹੀ ਮਾਂ ਬਾਪ ਬੱਚੇ ਨੂੰ ਸਮਝਾਉਂਦੇ, ਬੱਚੇ ਸਮਝਦੇ ਹੀ ਨਹੀਂ।
ਅੱਜ ਲੋੜ ਹੈ ਮਾਂ ਬਾਪ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣ ਦੀ ਜ਼ਰੂਰਤ ਹੈ ਤੇ ਬੱਚੇ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣ ਦੀ ਜ਼ਰੂਰਤ ਹੈ।
ਅੱਜ ਲੋੜ ਹੈ ਮਾਂ ਬਾਪ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣ ਦੀ ਜ਼ਰੂਰਤ ਹੈ ਤੇ ਬੱਚੇ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣ ਦੀ ਜ਼ਰੂਰਤ ਹੈ।
ਹਰੇਕ ਨੂੰ ਮਹਾਰਾਜ ਜੀ ਨੇ ਹੁਣ ਵੇਖੋ, ਜਿਹੜੇ ਬੱਚੇ ਤੁਸੀਂ ਪੰਜਾਬ ਦੇ ਵਿੱਚੋਂ ਆਏ, ਜਿਹੜੇ ਇੱਥੋਂ ਵੀ ਬੱਚੇ ਇੱਥੇ ਰਹਿ ਕੇ ਉਹਨਾਂ ਦੇ ਮਾਂ-ਬਾਪ ਪਹਿਲਾਂ ਦੇ ਇੱਥੇ ਆਏ, ਜਿਹੜੇ ਬੱਚੇ ਇੱਥੋਂ ਦੇ ਜੰਪਲ ਨੇ,
ਹਰੇਕ ਨੂੰ ਮਹਾਰਾਜ ਜੀ ਨੇ ਵੇਖੋ, ਜਿਹੜੇ ਬੱਚੇ ਤੁਸੀਂ ਪੰਜਾਬ ਦੇ ਵਿੱਚੋਂ ਆਏ, ਜਿਹੜੇ ਇੱਥੋਂ ਵੀ ਬੱਚੇ ਇੱਥੇ ਰਹਿ ਕੇ ਉਹਨਾਂ ਦੇ ਮਾਂ-ਬਾਪ ਇੱਥੇ ਆਏ, ਜਿਹੜੇ ਬੱਚੇ ਇੱਥੋਂ ਦੇ ਜੰਪਲ ਨੇ,
ਬਾਣੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਇਹਦੇ ਵਿੱਚੋਂ ਸਮਝਣ ਦਾ ਯਤਨ ਕਰੀਏ।
ਬਾਣੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਇਹਦੇ ਵਿੱਚੋਂ ਸਮਝਣ ਦਾ ਯਤਨ ਕਰੀਏ।
ਮਾਂ ਬਾਪ ਦਾ ਅਹਿਸਾਨ ਮਨੁੱਖ ਸਾਰੀ ਉਮਰ ਨਹੀਂ ਭੁਲਾ ਸਕਦਾ।
ਮਾਂ ਬਾਪ ਦਾ ਅਹਿਸਾਨ ਸਾਰੀ ਉਮਰ ਨਹੀਂ ਭੁਲਾ ਸਕਦਾ।
ਤੇ ਯਾਦ ਰੱਖਿਓ, ਅੱਜ ਜਿਹੜੇ ਬੱਚੇ ਕਹਿ ਦਿੰਦੇ ਨੇ ਕਿ ਬਾਪੂ ਮੈਂ ਤੇਰੇ ਨਾਲ ਰਹਿਣਾ ਨਹੀਂ, ਤੂੰ ਇੱਥੇ ਰਹਿ, ਮੈਂ ਤੇ ਆਪਦਾ ਹੁਣ ਘਰ ਕਿਤੇ ਹੋਰ ਜਾ ਕੇ ਬਣਾਵਾਂਗਾ, ਯਾਦ ਰੱਖਿਓ ਸਮਾਂ ਕੋਈ ਜ਼ਿਆਦਾ ਦੂਰ ਨਹੀਂ ਹੈ।
ਤੇ ਯਾਦ ਰੱਖਿਓ, ਅੱਜ ਜਿਹੜੇ ਬੱਚੇ ਕਹਿ ਦਿੰਦੇ ਨੇ ਕਿ ਬਾਪੂ ਮੈਂ ਤੇਰੇ ਨਾਲ ਰਹਿਣਾ ਨਹੀਂ, ਇੱਥੇ ਰਹਿ, ਮੈਂ ਤੇ ਆਪਦਾ ਘਰ ਕਿਤੇ ਹੋਰ ਜਾ ਕੇ ਬਣਾਵਾਂਗਾ। ਯਾਦ ਰੱਖਿਓ, ਸਮਾਂ ਕੋਈ ਜ਼ਿਆਦਾ ਦੂਰ ਨਹੀਂ ਹੈ।
ਜਿਹੜੇ ਅੱਜ ਮਾਂ ਬਾਪ ਨੂੰ ਛੱਡ ਕੇ ਹੋਰ ਥਾਂ ਤੇ ਜਾ ਕੇ ਪ੍ਰਵੇਸ਼ ਕਰ ਕਰ ਇੱਥੋਂ ਛੱਡ ਕੇ ਹੋਰ ਥਾਂ ਤੇ ਜਾ ਕੇ ਰਹਿਣ ਬਸੇਰਾ ਬਣਾ ਲਿਆ ਨਾ, ਕੱਲ੍ਹ ਨੂੰ ਮਾਂ ਬਾਪ ਤੁਸੀਂ ਵੀ ਬਣਨਾ ਹੈ।
ਜਿਹੜੇ ਮਾਂ ਬਾਪ ਨੂੰ ਛੱਡ ਕੇ ਹੋਰ ਥਾਂ ਤੇ ਜਾ ਕੇ ਪ੍ਰਵੇਸ਼ ਕਰ ਇੱਥੋਂ ਛੱਡ ਕੇ ਹੋਰ ਥਾਂ ਤੇ ਜਾ ਕੇ ਰਹਿਣ ਬਣਾ ਲਿਆ ਨਾ, ਕੱਲ੍ਹ ਨੂੰ ਮਾਂ ਬਾਪ ਤੁਸੀਂ ਵੀ ਬਣਨਾ ਹੈ।
ਕੱਲ੍ਹ ਨੂੰ ਪੇਰੈਂਟਸ ਦੀ ਜ਼ਿੰਮੇਵਾਰੀ ਤੁਹਾਡੀ ਵੀ ਬਣਨੀ ਹੈ, ਕੱਲ੍ਹ ਨੂੰ ਪੁੱਤ ਧੀਆਂ ਤੁਹਾਡੇ ਵੀ ਹੋਣੀਆਂ।
ਕੱਲ੍ਹ ਨੂੰ ਪੇਰੈਂਟਸ ਦੀ ਜ਼ਿੰਮੇਵਾਰੀ ਤੁਹਾਡੀ ਵੀ ਬਣਨੀ ਹੈ, ਕੱਲ੍ਹ ਨੂੰ ਪੁੱਤ ਤੁਹਾਡੇ ਵੀ ਹੋਣੀ ਹੈ।
ਜਿਹੜਾ ਅੱਜ ਸਮਾਂ ਹੈ ਇਹ ਕੱਲ੍ਹ ਨੂੰ ਤੁਹਾਡੇ ਤੇ ਵਿਆਪਣਾ।
ਜਿਹੜਾ ਅੱਜ ਸਮਾਂ ਹੈ ਇਹ ਕੱਲ੍ਹ ਨੂੰ ਤੁਹਾਡੇ ਤੇ ਵਿਆਪਣਾ।
ਜੇ ਸੋਚਦੇ ਹੋ ਜਿਹੜੀ ਮਾਂ ਨੇ ਜਿਹੜੇ ਪਿਓ ਨੇ ਸਾਰੀ ਉਮਰ ਪਾਲ ਪੋਸ ਕੇ ਤੁਹਾਨੂੰ ਵੱਡਾ ਕਰਕੇ ਇੱਥੋਂ ਤੱਕ ਕਾਬਲ ਬਣਾ ਦਿੱਤਾ ਹੈ, ਜੇ ਉਸ ਮਾਂ-ਬਾਪ ਨੂੰ ਛੱਡ ਕੇ ਤੁਸੀਂ ਕਹਿੰਦੇ ਕਿ ਤੂੰ ਹੁਣ ਇੱਥੇ ਰਹਿ, ਅਸੀਂ ਆਪੇ ਆਪਦਾ ਗੁਜ਼ਾਰਾ ਕਰਾਂਗੇ, ਤੁਸੀਂ ਆਪਣਾ ਗੁਜ਼ਾਰਾ ਆਪੇ ਕਰੋ, ਤੇ ਯਾਦ ਰੱਖਿਓ ਸਮਾਂ ਬੜਾ ਬਲਵਾਨ ਹੈ।
ਜੇ ਸੋਚਦੇ ਹੋ ਜਿਹੜੀ ਮਾਂ ਨੇ ਜਿਹੜੇ ਪਿਓ ਨੇ ਸਾਰੀ ਉਮਰ ਪਾਲ ਪੋਸ ਕੇ ਤੁਹਾਨੂੰ ਵੱਡਾ ਕਰਕੇ ਇੱਥੋਂ ਤੱਕ ਕਾਬਲ ਬਣਾ ਦਿੱਤਾ ਹੈ, ਜੇ ਉਸ ਮਾਂ ਬਾਪ ਨੂੰ ਛੱਡ ਕੇ ਤੁਸੀਂ ਕਹਿੰਦੇ ਕਿ ਤੂੰ ਇੱਥੇ ਰਹਿ, ਅਸੀਂ ਆਪੇ ਆਪਦਾ ਗੁਜ਼ਾਰਾ ਕਰਾਂਗੇ, ਤੁਸੀਂ ਆਪਣਾ ਗੁਜ਼ਾਰਾ ਆਪੇ ਕਰੋ, ਤੇ ਯਾਦ ਰੱਖਿਓ ਸਮਾਂ ਬਲਵਾਨ ਹੈ।
ਅੱਜ ਜਿਹੜਾ ਪੱਚੀ ਤੀਹ ਸਾਲ ਦਾ ਨੌਜਵਾਨ ਮਾਂ-ਬਾਪ ਨੂੰ ਛੱਡ ਕੇ ਜਾ ਰਿਹਾ, ਸਮਾਂ ਕੋਈ ਦੂਰ ਨਹੀਂ, ਪੱਚੀ ਤੀਹ ਸਾਲ ਤੱਕ ਬਜ਼ੁਰਗੀ ਉੱਤੇ ਵੀ ਆ ਜਾਣੀ ਹੈ।
ਅੱਜ ਜਿਹੜਾ ਪੱਚੀ ਤੀਹ ਸਾਲ ਦਾ ਨੌਜਵਾਨ ਮਾਂ ਬਾਪ ਨੂੰ ਛੱਡ ਕੇ ਜਾ ਰਿਹਾ, ਸਮਾਂ ਕੋਈ ਦੂਰ ਨਹੀਂ, ਪੱਚੀ ਤੀਹ ਸਾਲ ਤੱਕ ਬਜ਼ੁਰਗੀ ਉੱਤੇ ਵੀ ਆ ਜਾਣੀ।
ਫਿਰ ਕਿਵੇਂ ਉੱਥੇ ਫੇਸ ਕਰਾਂਗੇ?
ਫਿਰ ਕਿਵੇਂ ਉੱਥੇ ਫੇਸ ਕਰਾਂਗੇ?
ਇਸੇ ਕਰਕੇ ਹੀ ਬੰਦੇ ਜਿਹੜੇ ਆ ਨਾ, ਉਹ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਚਿੰਤਾ ਦਾ ਸ਼ਿਕਾਰ ਹੋ ਜਾਂਦੇ ਆ, ਆਪਣੇ ਆਪੇ ਤੋਂ ਖੁੱਸ ਜਾਂਦੇ ਆ।
ਇਸੇ ਕਰਕੇ ਹੀ ਬੰਦੇ ਜਿਹੜੇ ਆ ਨਾ, ਉਹ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਚਿੰਤਾ ਦਾ ਸ਼ਿਕਾਰ ਹੋ ਜਾਂਦੇ ਆ, ਆਪਣੇ ਆਪੇ ਤੋਂ ਖੁੱਸ ਜਾਂਦੇ ਆ।
ਤੇ ਇਹ ਚੀਜ਼ਾਂ ਸਾਡੇ ਅੰਦਰੋਂ ਦੂਰ ਨਾ ਹੋਣ ਮਹਾਰਾਜ ਜੀ ਤਾਂ ਹੀ ਬਾਰ-ਬਾਰ ਸਾਨੂੰ ਬਾਣੀ 'ਚ ਪ੍ਰੇਰਣਾ ਕਰਦੇ ਆ, ਗੁਰਮੁਖੋ ਰੱਬ ਦਾ ਨਾਮ ਹੁਣੇ ਹੀ ਜਪਣਾ ਸ਼ੁਰੂ ਕਰੋ, ਸੇਵਾ ਕਰਨੀ ਹੁਣੇ ਹੀ ਸ਼ੁਰੂ ਕਰੋ, ਰੱਬ ਦੀ ਬੰਦਗੀ ਕਰਨੀ ਹੁਣੇ ਹੀ ਸਟਾਰਟ ਕਰ ਦਿਓ।
ਤੇ ਇਹ ਚੀਜ਼ਾਂ ਸਾਡੇ ਅੰਦਰੋਂ ਦੂਰ ਨਾ ਹੋਣ, ਮਹਾਰਾਜ ਜੀ ਤਾਂ ਹੀ ਬਾਰ-ਬਾਰ ਸਾਨੂੰ ਬਾਣੀ ਪ੍ਰੇਰਣਾ ਕਰਦੇ ਆ, ਗੁਰਮੁਖੋ ਰੱਬ ਦਾ ਨਾਮ ਹੁਣੇ ਹੀ ਜਪਣਾ ਸ਼ੁਰੂ ਕਰੋ, ਸੇਵਾ ਕਰਨੀ ਹੁਣੇ ਹੀ ਸ਼ੁਰੂ ਕਰੋ, ਰੱਬ ਦੀ ਬੰਦਗੀ ਕਰਨੀ ਹੁਣੇ ਹੀ ਸਟਾਰਟ ਕਰ ਦਿਓ।
ਬਹੁਤਾ ਨਹੀਂ, ਮੈਂ ਹਰ ਵਾਰੀ ਇਹ ਬੇਨਤੀ ਕਰਦਾ, ਇੱਕ ਤੋਂ ਸ਼ੁਰੂ ਕਰ ਲਓ, ਕਿਉਂਕਿ ਅੱਜ ਹੁਣੇ ਹੀ ਬੰਦਾ ਜਿਹਨੇ ਪਹਿਲਾਂ ਬਾਣੀ ਨਹੀਂ ਪੜ੍ਹੀ, ਸਿਮਰਨ ਨਹੀਂ ਕੀਤਾ, ਜਾਪ ਨਹੀਂ ਕੀਤਾ, ਜੇ ਆਖੀਏ ਨਾ ਕਿ ਅੱਜ ਹੀ ਤੂੰ ਹੁਣ ਸੁਖਮਨੀ ਸਾਹਿਬ ਜੀ ਦਾ ਵੀ ਪਾਠ ਕਰ, ਤੂੰ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਪੰਜੇ ਬਾਣੀਆਂ ਦਾ ਬੈਠ ਕੇ ਜਾਪ ਕਰ, ਤੇ ਜੇ ਅੱਜ ਹੀ ਉਹ ਕਈ ਵਾਰੀ ਮਨ ਦੇ ਵਿੱਚ ਨਾ ਬੜਾ ਭਾਵਨਾ ਜੀ ਵੱਝਦੀ ਹੈ ਕਿ ਹੁਣ ਮੈਂ ਨਾ ਬਾਣੀ ਪੜ੍ਹਨੀ ਹੈ, ਅੱਜ ਹੀ ਸਾਰੀਆਂ ਬਾਣੀਆਂ ਇੱਕੇ ਦਿਨ ਹੀ ਪੜ੍ਹ ਲੈਣੀਆਂ।
ਬਹੁਤਾ ਨਹੀਂ, ਮੈਂ ਹਰ ਵਾਰੀ ਇਹ ਬੇਨਤੀ ਕਰਦਾ, ਇੱਕ ਤੋਂ ਸ਼ੁਰੂ ਕਰ ਲਓ, ਕਿਉਂਕਿ ਅੱਜ ਹੁਣੇ ਹੀ ਬੰਦਾ ਜਿਹਨੇ ਪਹਿਲਾਂ ਬਾਣੀ ਨਹੀਂ ਪੜ੍ਹੀ, ਸਿਮਰਨ ਨਹੀਂ ਕੀਤਾ, ਜਾਪ ਨਹੀਂ ਕੀਤਾ, ਜੇ ਆਖੀਏ ਨਾ ਕਿ ਅੱਜ ਹੀ ਤੂੰ ਸੁਖਮਨੀ ਸਾਹਿਬ ਜੀ ਦਾ ਵੀ ਪਾਠ ਕਰ, ਤੂੰ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਪੰਜੇ ਬਾਣੀਆਂ ਦਾ ਬੈਠ ਕੇ ਜਾਪ ਕਰ, ਤੇ ਜੇ ਅੱਜ ਹੀ ਕਈ ਵਾਰੀ ਮਨ ਦੇ ਵਿੱਚ ਨਾ ਬੜਾ ਭਾਵਨਾ ਜੀ ਵੱਜਦੀ ਹੈ ਕਿ ਹੁਣ ਮੈਂ ਨਾ ਬਾਣੀ ਪੜ੍ਹਨੀ ਹੈ, ਅੱਜ ਹੀ ਸਾਰੀਆਂ ਬਾਣੀਆਂ ਇੱਕੇ ਦਿਨ ਹੀ ਪੜ੍ਹ ਲੈਣੀ।
ਨਹੀਂ, ਤਿਆਰ ਕਰੋ ਆਪਣੇ ਆਪ ਨੂੰ, ਥੋੜ੍ਹਾ ਪੜ੍ਹੋ, ਸ਼ੁਰੂਆਤ ਥੋੜ੍ਹੇ ਤੋਂ ਕਰੋ, ਕਿਉਂਕਿ ਲੰਮੇ ਸਫ਼ਰ ਦੇ ਮੁਸਾਫਿਰ ਕਦੇ ਵੀ ਵੱਡੀਆਂ ਛਾਲਾਂ ਮਾਰਦੇ ਨਹੀਂ ਦਿਖਾਈ ਦੇਣਗੇ ਤੁਹਾਨੂੰ।
ਨਹੀਂ, ਤਿਆਰ ਕਰੋ ਆਪਣੇ ਆਪ ਨੂੰ, ਸ਼ੁਰੂਆਤ ਥੋੜ੍ਹੇ ਤੋਂ ਕਰੋ, ਕਿਉਂਕਿ ਲੰਮੇ ਸਫ਼ਰ ਦੇ ਮੁਸਾਫਰ ਕਦੇ ਵੀ ਵੱਡੀਆਂ ਛਾਲਾਂ ਮਾਰਦੇ ਨਹੀਂ ਦਿਖਾਈ ਦੇਣਗੇ ਤੁਹਾਨੂੰ।
ਲੰਮਾ ਸਫ਼ਰ, ਲੰਮਾ ਪੰਧ ਤੈਅ ਕਰਨਾ ਹੈ ਨਾ, ਇੱਕ ਇੱਕ ਕਦਮ ਚੱਲਣਾ ਪਏਗਾ।
ਲੰਮਾ ਸਫ਼ਰ, ਲੰਮਾ ਪੰਧ ਤੈਅ ਕਰਨਾ ਹੈ ਨਾ, ਇੱਕ ਇੱਕ ਕਦਮ ਚੱਲਣਾ ਪਏਗਾ।
ਜੇ ਛਾਲਾਂ ਮਾਰੋਗੇ ਤੇ ਥੱਕ ਜਾਓਗੇ, ਇੱਕ ਇੱਕ ਕਦਮ ਤੁਰੋਗੇ ਹਜ਼ਾਰਾਂ ਮੀਲਾਂ ਦਾ ਪੈਂਡਾ ਜਿਹੜਾ ਉਹ ਤੈਅ ਹੋ ਜਾਵੇਗਾ।
ਜੇ ਛਾਲਾਂ ਮਾਰੋਗੇ ਤੇ ਥੱਕ ਜਾਓਗੇ। ਇੱਕ ਇੱਕ ਕਦਮ ਤੁਰੋਗੇ, ਹਜ਼ਾਰਾਂ ਮੀਲਾਂ ਦਾ ਪੈਂਡਾ ਜਿਹੜਾ ਉਹ ਤੈਅ ਹੋ ਜਾਵੇਗਾ।
ਅੱਜ ਇੱਕ ਕਦਮ ਤੁਰੋ, ਕੱਲ੍ਹ ਨੂੰ ਦੋ ਕਦਮ ਤੁਰੋ, ਅੱਜ ਪੰਜ ਮਿੰਟ, ਕੇਵਲ ਪੰਜ ਮਿੰਟ ਆਪਣੇ ਜੀਵਨ ਦੇ ਵਿੱਚ ਬਾਣੀ ਪੜ੍ਹਨ ਦੇ ਵੱਲ ਲਾ ਦਿਓ।
ਅੱਜ ਇੱਕ ਕਦਮ ਤੁਰੋ, ਕੱਲ੍ਹ ਨੂੰ ਦੋ ਕਦਮ ਤੁਰੋ, ਅੱਜ ਪੰਜ ਮਿੰਟ, ਕੇਵਲ ਪੰਜ ਮਿੰਟ ਆਪਣੇ ਜੀਵਨ ਦੇ ਵਿੱਚ ਬਾਣੀ ਪੜ੍ਹਨ ਦੇ ਵੱਲ ਲਾ ਦਿਓ।
ਦਸ ਦਿਨ ਪੰਜ ਪੰਜ ਮਿੰਟ ਬਾਣੀ ਪੜ੍ਹੀ ਜਾਓ, ਦਸਾਂ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਬੰਦਗੀ ਦੇ ਪੰਜਾਹ ਮਿੰਟ ਹੋ ਜਾਣੇ ਆ।
ਦਸ ਦਿਨ ਪੰਜ ਪੰਜ ਮਿੰਟ ਬਾਣੀ ਪੜ੍ਹੀ ਜਾਓ, ਦਸਾਂ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਪੰਜਾਹ ਮਿੰਟ ਹੋ ਜਾਣੇ ਆ।
ਤੇ ਫਿਰ ਹੌਲੀ ਹੌਲੀ ਉਸ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਰਹੋ।
ਤੇ ਫਿਰ ਹੌਲੀ ਹੌਲੀ ਉਸ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਰਹੋ।
ਕੰਮਕਾਰ, ਜ਼ਿੰਦਗੀ, ਵਣਜ ਵਪਾਰ ਤਾਂ ਇਦਾਂ ਹੀ ਚੱਲਦੇ ਰਹਿਣੇ ਆ।
ਕੰਮਕਾਰ, ਜ਼ਿੰਦਗੀ, ਵਣਜ ਵਪਾਰ ਤਾਂ ਇੱਦਾਂ ਹੀ ਚੱਲਦੇ ਰਹਿਣੇ।
ਮਹਾਰਾਜ ਜੀ ਕਹਿੰਦੇ ਪਰ ਰੱਬ ਦੀ ਯਾਦ, ਪ੍ਰਮਾਤਮਾ ਦਾ ਚਿੰਤਨ ਕਦੇ ਇਹਦੇ ਤੋਂ ਦੂਰ ਨਾ ਹੋ, ਕਿਉਂਕਿ ਆਉਣ ਵਾਲੇ ਸਮੇਂ ਦੇ ਅੰਦਰ ਜੇਕਰ ਕਿਤੇ ਟਿਕਾ ਤੁਹਾਨੂੰ ਆਉਣਾ ਤੇ ਬਾਣੀ ਦੇ ਵਿੱਚੋਂ ਆਉਣਾ ਹੈ।
ਮਹਾਰਾਜ ਜੀ ਕਹਿੰਦੇ ਰੱਬ ਦੀ ਯਾਦ, ਪਰਮਾਤਮਾ ਦਾ ਚਿੰਤਨ ਕਦੇ ਇਹਦੇ ਤੋਂ ਦੂਰ ਨਾ ਹੋ, ਆਉਣ ਵਾਲੇ ਸਮੇਂ ਦੇ ਅੰਦਰ ਜੇਕਰ ਕਿਤੇ ਟਿਕਾ ਤੁਹਾਨੂੰ ਆਉਣਾ ਤੇ ਬਾਣੀ ਦੇ ਵਿੱਚੋਂ ਆਉਣਾ ਹੈ, ਜਿੰਨਾ ਮਰਜ਼ੀ ਧਨ ਦੌਲਤ, ਪੈਸਾ, ਜਾਇਦਾਦ, ਜ਼ਮੀਨ ਤੁਸੀਂ ਬਣਾ ਲਵੋ, ਸਭ ਕੁਝ ਤੁਹਾਨੂੰ
ਜਿੰਨਾ ਮਰਜ਼ੀ ਧਨ ਦੌਲਤ, ਪੈਸਾ, ਜਾਇਦਾਦ, ਜ਼ਮੀਨ ਤੁਸੀਂ ਬਣਾ ਲਵੋ, ਸਭ ਕੁਝ ਤੁਹਾਨੂੰ ਮੁਬਾਰਕ ਹੈ, ਪਰ ਜੇਕਰ ਉੱਥੇ ਜਾ ਕੇ ਵੀ ਜਿਸ ਦੌੜ ਦੇ ਵਿੱਚ ਅੱਜ ਅਸੀਂ ਭੱਜੇ ਹੋਏ ਹਾਂ ਕਿ ਮੈਂ ਵੱਡੀ ਆਲੀਸ਼ਾਨ ਕੋਠੀ ਪਿੰਡ ਦੇ ਵਿੱਚ ਪਾ ਕੇ ਲੋਕਾਂ ਨੂੰ ਵਿਖਾਉਣੀ ਹੈ, ਮੈਂ ਵੱਡੀਆਂ ਗੱਡੀਆਂ ਘਰ ਦੇ ਵਿੱਚ ਖਲਿਆਰ ਕੇ ਲੋਕਾਂ ਨੂੰ ਵਿਖਾਉਣੀ ਹੈ, ਉਹ ਲੋਕਾਂ ਨੂੰ ਵਿਖਾਉਂਦੇ ਵਿਖਾਉਂਦੇ ਆਪਣੇ ਆਪੇ ਤੋਂ ਵੀ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਇਸ ਚੀਜ਼ ਦਾ ਵੀ ਧਿਆਨ ਰੱਖਣਾ।
ਦਾ ਵੀ ਧਿਆਨ ਰੱਖਣਾ।
ਆਪਣਾ ਆਪਾ ਆਪਣੇ ਆਪ ਤੋਂ ਨਾ ਖੋ, ਮਸ਼ੀਨ ਨਾ ਬਣੀਏ, ਕੰਮ ਕਰੋ, ਮਿਹਨਤ ਕਰੋ, ਕਮਾਈ ਕਰੋ, ਕਿਰਤ ਕਰੋ, ਮਸ਼ੀਨਾਂ ਨਾ ਬਣੋ।
ਆਪਣਾ ਆਪਾ ਆਪਣੇ ਆਪ ਮਸ਼ੀਨ ਨਾ ਬਣੀਏ, ਕੰਮ ਕਰੋ, ਮਿਹਨਤ ਕਰੋ, ਕਮਾਈ ਕਰੋ, ਕਿਰਤ ਕਰੋ, ਮਸ਼ੀਨਾਂ ਨਾ ਬਣੋ।
ਆਪਣੇ ਆਪੇ ਨੂੰ ਸਮਾਂ ਦਿਓ, ਆਪਣੇ ਆਪ ਨਾਲ ਗੱਲਾਂ ਕਰੋ, ਬਾਣੀ ਨੂੰ ਆਪਣੇ ਅੰਦਰ ਵਸਾਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰੋ।
ਆਪਣੇ ਆਪੇ ਨੂੰ ਸਮਾਂ ਦਿਓ, ਆਪਣੇ ਆਪ ਨਾਲ ਗੱਲਾਂ ਕਰੋ, ਬਾਣੀ ਨੂੰ ਆਪਣੇ ਅੰਦਰ ਵਸਾਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰੋ।
ਜਦੋਂ ਆਪਣੇ ਨਾਲ ਜੁੜੋਗੇ, ਗੁਰੂ ਕਿਰਪਾ ਕਰੇਗਾ।
ਜਦੋਂ ਆਪਣੇ ਨਾਲ ਜੁੜੋਗੇ, ਗੁਰੂ ਕਿਰਪਾ ਕਰੇਗਾ, ਬੜੀਆਂ ਬਖਸ਼ਿਸ਼ਾਂ, ਬੜਾ ਆਨੰਦ ਹੈ, ਬੜਾ ਸਕੂਨ ਹੈ।
ਬੜੀਆਂ ਬਖਸ਼ਿਸ਼ਾਂ ਨੇ, ਬੜਾ ਆਨੰਦ ਹੈ, ਬੜਾ ਸਕੂਨ ਹੈ। ਕੱਲ੍ਹ ਵੀ ਬੇਨਤੀ ਕੀਤੀ ਸੀ, ਇੱਕ ਪ੍ਰਣ ਕਰਕੇ ਸਵੇਰੇ ਉੱਠ ਕੇ ਜਦੋਂ ਕੰਮ ਤੇ ਜਾਂਦੇ ਹੋ, ਜਪਜੀ ਸਾਹਿਬ ਜੀ ਦਾ ਪਾਠ ਕਰਕੇ ਆਪਣੇ ਕੰਮ ਤੇ ਜਾਓ, ਸਾਰਾ ਦਿਨ ਤੁਹਾਡਾ ਆਨੰਦ ਦੇ ਵਿੱਚ ਬਤੀਤ ਹੋਏਗਾ।
ਕੱਲ੍ਹ ਵੀ ਬੇਨਤੀ ਕੀਤੀ ਸੀ, ਇੱਕ ਪ੍ਰਣ ਕਰਕੇ ਸਵੇਰੇ ਉੱਠ ਕੇ ਜਦੋਂ ਕੰਮ ਤੇ ਜਾਂਦੇ ਹੋ, ਜਪਜੀ ਸਾਹਿਬ ਜੀ ਦਾ ਪਾਠ ਕਰਕੇ ਆਪਣੇ ਕੰਮ ਤੇ ਜਾਓ, ਸਾਰਾ ਦਿਨ ਤੁਹਾਡਾ ਆਨੰਦ ਦੇ ਵਿੱਚ ਬਤੀਤ ਹੋਏਗਾ।
ਤੇ ਜੇ ਇੱਕ ਦਿਨ ਆਨੰਦ ਦੇ ਵਿੱਚ ਦਿਨ ਤੁਹਾਡਾ ਬਤੀਤ ਹੋਇਆ ਤੇ ਫਿਰ ਆਪਣੇ ਆਪ ਨਾਲ ਵਾਅਦਾ ਕਰ ਲਓ, ਮੈਂ ਰੋਜ਼ ਇੱਕ ਪਾਠ ਜਪਜੀ ਸਾਹਿਬ ਜੀ ਦਾ ਕਰਕੇ ਜ਼ਰੂਰ ਆਪਣੇ ਕੰਮ ਤੇ ਜਾਣਾ ਹੈ।
ਜੇ ਇੱਕ ਦਿਨ ਆਨੰਦ ਦੇ ਵਿੱਚ ਦਿਨ ਤੁਹਾਡਾ ਬਤੀਤ ਹੋਇਆ ਤੇ ਫਿਰ ਆਪਣੇ ਆਪ ਨਾਲ ਵਾਅਦਾ ਕਰ ਲਓ, ਮੈਂ ਰੋਜ਼ ਇੱਕ ਦਾ ਕਰਕੇ ਜ਼ਰੂਰ ਆਪਣੇ ਕੰਮ ਤੇ ਜਾਣਾ।
ਨਹੀਂ ਸਮਾਂ ਮਿਲਿਆ ਦੁਪਹਿਰੇ ਕਰ ਲਓ, ਨਹੀਂ ਸਮਾਂ ਮਿਲਿਆ ਸ਼ਾਮ ਨੂੰ ਕਰ ਲਓ, ਨਹੀਂ ਸਮਾਂ ਮਿਲਿਆ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਲਓ।
ਨਹੀਂ ਸਮਾਂ ਮਿਲਿਆ ਦੁਪਹਿਰੇ ਕਰ ਲਓ, ਨਹੀਂ ਸਮਾਂ ਮਿਲਿਆ ਸ਼ਾਮ ਨੂੰ ਕਰ ਲਓ, ਨਹੀਂ ਸਮਾਂ ਮਿਲਿਆ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਲਓ।
ਜਪਜੀ ਸਾਹਿਬ ਇਹ ਨਾ ਮਨ ਦੇ ਵਿੱਚ ਭਰਮ ਕਰੋ, ਬਾਣੀ ਨੂੰ ਪੜ੍ਹਦਿਆਂ ਕਦੇ ਸਿੱਖ ਨੇ ਭਰਮ ਨਹੀਂ ਕਰਨਾ ਕਿ ਹੁਣ ਜੀ ਰਾਤ ਹੋ ਗਈ, ਹੁਣ ਤੇ ਰਾਤ ਦਾ ਸਮਾਂ ਹੋ ਗਿਆ, ਹੁਣ ਬਾਣੀ ਕੀ ਕਰਨ ਨੂੰ ਪੜ੍ਹਨੀ ਹੈ, ਜਪਜੀ ਸਾਹਿਬ ਜੀ ਦਾ ਪਾਠ ਤੇ ਸਵੇਰੇ ਕੀਤਾ ਜਾਂਦਾ।
ਜਪਜੀ ਸਾਹਿਬ ਇਹ ਨਾ ਮਨ ਦੇ ਵਿੱਚ ਕਰੋ, ਬਾਣੀ ਨੂੰ ਪੜ੍ਹਦਿਆਂ ਕਦੇ ਸਿੱਖ ਨੇ ਭਰਮ ਨਹੀਂ ਕਰਨਾ ਕਿ ਹੁਣ ਜੀ ਰਾਤ ਹੋ ਗਈ, ਹੁਣ ਤੇ ਰਾਤ ਦਾ ਸਮਾਂ ਹੋ ਗਿਆ, ਹੁਣ ਬਾਣੀ ਕੀ ਕਰਨ ਨੂੰ ਪੜ੍ਹਨੀ ਹੈ, ਜਪਜੀ ਸਾਹਿਬ ਜੀ ਦਾ ਪਾਠ ਸਵੇਰੇ ਕੀਤਾ ਜਾਂਦਾ।
ਨਹੀਂ,
ਨਹੀਂ,
ਜੇ ਇਸ ਚੀਜ਼ ਨੂੰ ਸੋਚੀਏ ਤੇ ਦਿਨ ਰਾਤ ਦਾ ਸਾਨੂੰ ਥੋੜ੍ਹੀ ਪਤਾ।
ਜੇ ਇਸ ਚੀਜ਼ ਨੂੰ ਸੋਚੀਏ ਤੇ ਦਿਨ ਰਾਤ ਦਾ ਸਾਨੂੰ ਥੋੜ੍ਹੀ ਪਤਾ।
ਇੰਡੀਆ ਦੇ ਵਿੱਚ ਨਿਤਨੇਮ ਹੋ ਰਿਹਾ ਹੁੰਦਾ, ਅਸੀਂ ਇੱਥੇ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਰਹੇ ਹੁੰਦੇ ਹਾਂ।
ਇੰਡੀਆ ਦੇ ਵਿੱਚ ਨਿਤਨੇਮ ਹੋ ਰਿਹਾ ਹੁੰਦਾ, ਅਸੀਂ ਇੱਥੇ ਰਹਿਰਾਸ ਸਾਹਿਬ ਜੀ ਦਾ ਪਾਠ ਕਰ ਰਹੇ ਹੁੰਦੇ ਹਾਂ, ਇੱਥੇ ਜਪਜੀ ਸਾਹਿਬ ਦਾ ਪਾਠ ਚੱਲ ਰਿਹਾ, ਦਾ ਰਹਿਰਾਸ ਸਾਹਿਬ ਜੀ ਦਾ, ਸੋਹਿਲਾ ਸਾਹਿਬ ਜੀ ਦਿਨ ਰਾਤ ਦਾ ਅਸੀਂ ਥੋੜ੍ਹੀ ਇਸ ਚੀਜ਼ ਦਾ ਅੰਦਾਜ਼ਾ ਲਾ ਸਕਦੇ।
ਇੱਥੇ ਜਪਜੀ ਸਾਹਿਬ ਦਾ ਪਾਠ ਚੱਲ ਰਿਹਾ ਇੰਡੀਆ ਦੇ ਵਿੱਚ, ਸੋਦਾ ਰਹਿਰਾਸ ਸਾਹਿਬ ਜੀ ਦਾ, ਸੋਹਿਲਾ ਸਾਹਿਬ ਜੀ ਦਾ ਪਾਠ ਚੱਲ ਰਿਹਾ। ਦਿਨ ਰਾਤ ਦਾ ਅਸੀਂ ਥੋੜ੍ਹੀ ਇਸ ਚੀਜ਼ ਦਾ ਅੰਦਾਜ਼ਾ ਲਾ ਸਕਦੇ। ਬਾਣੀ ਦਾ ਕੋਈ ਹਾਂ ਇੱਕ ਮਰਿਆਦਾ ਬਣੀ ਹੋਈ ਹੈ, ਜਦੋਂ ਸਿੱਖ ਨੇ ਸਵੇਰੇ ਉੱਠਣਾ ਹੈ, ਆਪਣੇ ਸਰੀਰ ਨੂੰ ਤਿਆਰ ਕਰਕੇ, ਸਰੀਰ ਦਾ ਇਸ਼ਨਾਨ ਕਰਕੇ ਬਾਣੀ ਪੜ੍ਹਨੀ, ਗੁਰੂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਹੈ।
ਬਾਣੀ ਦਾ ਕੋਈ ਹਾਂ ਇੱਕ ਮਰਿਆਦਾ ਬਣੀ ਹੋਈ ਹੈ, ਜਦੋਂ ਸਿੱਖ ਨੇ ਸਵੇਰੇ ਉੱਠਣਾ ਹੈ, ਆਪਣੇ ਸਰੀਰ ਨੂੰ ਤਿਆਰ ਕਰਕੇ, ਸਰੀਰ ਦਾ ਇਸ਼ਨਾਨ ਕਰਕੇ ਬਾਣੀ ਪੜ੍ਹਨੀ, ਗੁਰੂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਹੈ।
ਇੱਕ ਨਿਯਮ ਬਣਿਆ ਕਿ ਸਵੇਰੇ ਉੱਠ ਕੇ ਨਿਤਨੇਮ ਕਰਨਾ, ਸ਼ਾਮ ਨੂੰ ਸੋਧਾ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹਨੀ, ਰਾਤ ਨੂੰ ਸੋਹਿਲਾ ਸਾਹਿਬ ਜੀ ਦਾ ਪਾਠ ਕਰਨਾ, ਪਰ ਭਰਮ ਨਹੀਂ ਮਨ ਦੇ ਵਿੱਚ ਰੱਖਣਾ ਕਿ ਜੇ ਸਵੇਰੇ ਨਹੀਂ ਪੜ੍ਹੀ ਗਈ ਤੇ ਹੁਣ ਪੜ੍ਹਨੀ ਨਹੀਂ ਹੈ।
ਇੱਕ ਨਿਯਮ ਬਣਿਆ ਕਿ ਸਵੇਰੇ ਉੱਠ ਕੇ ਨਿਤਨੇਮ ਕਰਨਾ, ਸ਼ਾਮ ਨੂੰ ਸੋਧਾ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹਨੀ, ਰਾਤ ਨੂੰ ਸੋਹਿਲਾ ਸਾਹਿਬ ਜੀ ਦਾ ਪਾਠ ਕਰਨਾ, ਪਰ ਭਰਮ ਨਹੀਂ ਮਨ ਦੇ ਵਿੱਚ ਰੱਖਣਾ ਕਿ ਜੇ ਸਵੇਰੇ ਨਹੀਂ ਪੜ੍ਹੀ ਤੇ ਹੁਣ ਪੜ੍ਹਨੀ ਨਹੀਂ ਹੈ।
ਕੰਮਕਾਰ ਦੇ ਵਿੱਚ ਕਈ ਵਾਰੀ ਸਵੇਰੇ ਰੋਟੀ ਖਾਣ ਦਾ ਚੇਤਾ ਭੁੱਲ ਜੇ ਜਾਂ ਟਾਈਮ ਹੀ ਨਾ ਲੱਗੇ, ਤੇ ਇਹ ਥੋੜ੍ਹੀ ਹੁੰਦਾ ਕਿ ਸਵੇਰੇ ਰੋਟੀ ਨਹੀਂ ਖਾਧੀ ਤੇ ਹੁਣ ਦੁਪਹਿਰੇ ਖਾਣੀ ਨਹੀਂ ਹੈ।
ਕੰਮਕਾਰ ਦੇ ਵਿੱਚ ਕਈ ਵਾਰੀ ਸਵੇਰੇ ਰੋਟੀ ਖਾਣ ਦਾ ਚੇਤਾ ਭੁੱਲ ਜੇ ਜਾਂ ਟਾਈਮ ਹੀ ਨਾ ਲੱਗੇ, ਇਹ ਥੋੜ੍ਹੀ ਹੁੰਦਾ ਕਿ ਸਵੇਰੇ ਰੋਟੀ ਨਹੀਂ ਖਾਧੀ ਤੇ ਹੁਣ ਦੁਪਹਿਰੇ ਖਾਣੀ ਨਹੀਂ ਹੈ।
ਰੋਟੀ ਵੀ ਤੇ ਸਮਾਂ ਕੱਢ ਕੇ ਖਾਂਦੇ ਆ ਨਾ।
ਰੋਟੀ ਵੀ ਤੇ ਸਮਾਂ ਕੱਢ ਕੇ ਖਾਂਦੇ ਆ ਨਾ।
ਮਹਾਰਾਜ ਜੀ ਕਹਿੰਦੇ ਗੁਰਮੁਖਾ ਬਾਣੀ ਨੂੰ ਵੀ ਪੜ੍ਹਿਆ ਕਰ, ਜਦੋਂ ਸਮਾਂ ਮਿਲੇ ਪੜ੍ਹ।
ਮਹਾਰਾਜ ਜੀ ਕਹਿੰਦੇ ਗੁਰਮੁਖਾ ਬਾਣੀ ਨੂੰ ਵੀ ਪੜ੍ਹਿਆ, ਜਦੋਂ ਸਮਾਂ ਮਿਲੇ ਪੜ੍ਹ।
ਜ਼ਰੂਰ ਆਪਣੇ ਜੀਵਨ ਦੇ ਵਿੱਚ ਇਹ ਇੱਕ ਪਾਠ ਸ਼ਾਮਲ ਕਰੋ, ਐਡ ਕਰੋ।
ਜ਼ਰੂਰ ਆਪਣੇ ਜੀਵਨ ਦੇ ਵਿੱਚ ਇਹ ਇੱਕ ਪਾਠ ਐਡ ਕਰੋ।
ਜੇ ਆਉਣ ਵਾਲੇ ਸਮੇਂ ਦੇ ਵਿੱਚ, ਅਗਲੇ ਜੀਵਨ ਦੇ ਵਿੱਚ ਆਤਮਿਕ ਤੌਰ ਤੇ ਸੁਖੀ ਹੋਣਾ ਹੈ, ਕੱਲਾ ਪੈਸੇ ਦੇ ਨਾਲ ਸੁਖੀ ਨਹੀਂ ਹੋਇਆ ਜਾਵੇਗਾ।
ਜੇ ਆਉਣ ਵਾਲੇ ਸਮੇਂ ਦੇ ਵਿੱਚ, ਅਗਲੇ ਜੀਵਨ ਦੇ ਵਿੱਚ ਆਤਮਿਕ ਤੌਰ ਤੇ ਸੁਖੀ ਹੋਣਾ ਹੈ, ਇਕੱਲਾ ਪੈਸੇ ਦੇ ਨਾਲ ਜਾਵੇਗਾ।
ਮਹਾਰਾਜ ਜੀ ਨੇ ਬਾਣੀ ਦੇ ਵਿੱਚ ਸਾਨੂੰ ਬਾਰ-ਬਾਰ ਸਮਝਾਇਆ, ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ।
ਮਹਾਰਾਜ ਜੀ ਨੇ ਬਾਣੀ ਦੇ ਵਿੱਚ ਬਾਰ ਬਾਰ ਸਮਝਾਇਆ, ਵੱਡੇ ਵੱਡੇ ਲੋਕ ਤਿਨ ਕੋ ਵਿਆਪੈ ਚਿੰਤਾ।
ਜਦੋਂ ਵੱਡੇ ਹੋ ਗਏ, ਜਦੋਂ ਵੱਡੀਆਂ ਕੋਠੀਆਂ ਕਾਰਾਂ ਦੇ ਮਾਲਕ, ਜ਼ਮੀਨਾਂ ਜਾਇਦਾਦਾਂ ਦੇ ਮਾਲਕ ਹੋ ਗਏ, ਜੇ ਉੱਥੇ ਜਾ ਕੇ ਵੀ ਚਿੰਤਾ ਦੇ ਸ਼ਿਕਾਰ ਹੋ ਗਏ, ਡਿਪਰੈਸ਼ਨ ਦੇ ਸ਼ਿਕਾਰ ਹੋ ਗਏ, ਤੇ ਉਸ ਕੀਤੀ ਹੋਈ ਕਮਾਈ ਦਾ ਕੀ ਲਾਭ ਹੈ?
ਜਦੋਂ ਵੱਡੇ ਹੋ ਗਏ, ਜਦੋਂ ਵੱਡੀਆਂ ਕੋਠੀਆਂ ਕਾਰਾਂ ਦੇ ਮਾਲਕ, ਜ਼ਮੀਨਾਂ ਜਾਇਦਾਦਾਂ ਦੇ ਮਾਲਕ ਹੋ ਗਏ, ਜੇ ਉੱਥੇ ਜਾ ਕੇ ਵੀ ਚਿੰਤਾ ਦੇ ਸ਼ਿਕਾਰ ਹੋ ਗਏ, ਡਿਪਰੈਸ਼ਨ ਦੇ ਸ਼ਿਕਾਰ ਹੋ ਗਏ, ਤੇ ਉਸ ਕੀਤੀ ਹੋਈ ਕਮਾਈ ਦਾ ਕੀ ਲਾਭ ਹੈ?
ਕਮਾਈ ਕਰੋ, ਨਾਲ ਦੀ ਨਾਲ ਗੁਰਮਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖੋ।
ਕਮਾਈ ਕਰੋ, ਨਾਲ ਗੁਰਮਤਿ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖੋ।
ਮਹਾਰਾਜ ਜੀ ਕਹਿੰਦੇ ਰੱਬ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚੋਂ ਵਿਸਾਰੋ ਨਾ, ਆਖਾਂ ਜੀਵਾਂ ਵਿਸਰੈ ਮਰ ਜਾਉ।
ਮਹਾਰਾਜ ਜੀ ਕਹਿੰਦੇ ਰੱਬ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚੋਂ ਵਿਸਾਰੋ ਨਾ, ਆਖਾਂ ਜੀਵਾਂ ਵਿਸਰੈ
ਉਹ ਫਿਰ ਆਤਮਿਕ ਤੌਰ ਤੇ ਬੰਦਾ ਮਰੇ ਦੇ ਸਮਾਨ ਹੋ ਜਾਂਦਾ ਜਿਸ ਦੇ ਹਿਰਦੇ ਦੇ ਵਿੱਚੋਂ ਰੱਬ ਦਾ ਨਾਮ ਵਿਸਰਦਾ ਹੈ।
ਫਿਰ ਆਤਮਿਕ ਤੌਰ ਤੇ ਬੰਦਾ ਮਰੇ ਦੇ ਸਮਾਨ ਹੋ ਜਾਂਦਾ ਜਿਸ ਦੇ ਹਿਰਦੇ ਦੇ ਵਿੱਚੋਂ ਰੱਬ ਦਾ ਨਾਮ ਵਿਸਰਦਾ ਹੈ।
ਇਹਨੂੰ ਚੇਤੇ ਦੇ ਵਿੱਚ ਰੱਖੀਏ।
ਇਹਨੂੰ ਚੇਤੇ ਦੇ ਵਿੱਚ ਰੱਖੀਏ।
ਮਹਾਰਾਜ ਜੀ ਕਹਿੰਦੇ ਨੇ ਮੈਨੂੰ ਮੇਰੇ ਗੁਰੂ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਉਹ ਆਪਣਾ ਨਾਮ ਸਮਝਾਇਆ ਹੈ ਔਰ ਮੈਂ ਰੱਬ ਜੀ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਉਸ ਦੇ ਨਾਲ ਜੁੜ ਕੇ ਉਸ ਦੀ ਕੀਰਤੀ ਨੂੰ ਗਾਇਨ ਕਰ ਰਿਹਾ ਹਾਂ ਔਰ ਗਾਇਨ ਕਰਦਾ ਰਹਾਂਗਾ।
ਮਹਾਰਾਜ ਜੀ ਕਹਿੰਦੇ ਨੇ ਮੈਨੂੰ ਮੇਰੇ ਗੁਰੂ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਉਹ ਆਪਣਾ ਨਾਮ ਸਮਝਾਇਆ ਔਰ ਮੈਂ ਰੱਬ ਜੀ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਉਸ ਦੇ ਨਾਲ ਜੁੜ ਕੇ ਉਸ ਦੀ ਗਾਇਨ ਕਰ ਰਿਹਾ ਔਰ ਗਾਇਨ ਕਰਦਾ ਰਹਾਂਗਾ।
ਜੇਕਰ ਉਹ ਰੱਬ ਜੀ ਦਾ ਨਾਮ ਮੇਰੇ ਮਨ ਦੇ ਵਿੱਚੋਂ ਵਿਸਰਦਾ ਹੈ, ਮੈਂ ਇੱਕ ਖਿੰਨ ਵਾਸਤੇ ਵੀ, ਜਿਵੇਂ ਆਪਾਂ ਪਲਕ ਝਮਕਦੇ ਆ ਨਾ, ਇਹ ਪਲਕ ਝਪਕਣਾ ਜਿਹੜਾ ਉਹ ਇੱਕ ਖਿੰਨ ਮਾਤਰ ਹੈ, ਸੈਕਿੰਡ ਤੋਂ ਵੀ ਛੋਟਾ ਸਮਾਂ ਹੈ।
ਜੇਕਰ ਉਹ ਰੱਬ ਜੀ ਦਾ ਨਾਮ ਮੇਰੇ ਮਨ ਦੇ ਵਿੱਚੋਂ ਵਿਸਰਦਾ ਹੈ, ਇੱਕ ਖਿੰਨ ਵਾਸਤੇ ਵੀ, ਜਿਵੇਂ ਆਪਾਂ ਪਲਕ ਝਮਕਦੇ ਆ ਨਾ, ਇਹ ਪਲਕ ਝਪਕਣਾ ਜਿਹੜਾ ਉਹ ਇੱਕ ਖਿੰਨ ਮਾਤਰ, ਸੈਕਿੰਡ ਤੋਂ ਵੀ ਛੋਟਾ ਸਮਾਂ।
ਉਹ ਕਹਿੰਦੇ ਇੱਕ ਖਿੰਨ ਵੀ ਮੈਂ ਪਰਮਾਤਮਾ ਦੇ ਨਾਮ ਤੋਂ ਦੂਰ ਨਹੀਂ ਹੋਣਾ ਚਾਹੁੰਦਾ।
ਉਹ ਕਹਿੰਦੇ ਇੱਕ ਖਿੰਨ ਵੀ ਮੈਂ ਪਰਮਾਤਮਾ ਦੇ ਨਾਮ ਤੋਂ ਹੋਣਾ ਚਾਹੁੰਦਾ।
ਐਸੀ ਮੇਰੇ ਗੁਰੂ ਨੇ ਮੇਰੇ ਉੱਪਰ ਕਿਰਪਾ ਕੀਤੀ।
ਐਸੀ ਮੇਰੇ ਗੁਰੂ ਨੇ ਮੇਰੇ ਉੱਪਰ ਕਿਰਪਾ ਕੀਤੀ, ਸਤਿਗੁਰ ਮੋਕੋ ਹਰ ਨਾਮ ਬਤਾਇਆ, ਮੈਨੂੰ ਮੇਰੇ ਗੁਰੂ ਨੇ ਕਿਰਪਾ ਕਰਕੇ ਇਹ ਦਿੱਤੀ ਹੈ।
ਸਤਿਗੁਰ ਮੋਕੋ ਹਰ ਨਾਮ ਬਤਾਇਆ, ਮੈਨੂੰ ਮੇਰੇ ਗੁਰੂ ਨੇ ਕਿਰਪਾ ਕਰਕੇ ਇਹ ਸੋਝੀ ਦਿੱਤੀ ਹੈ। ਹਉ ਹਰ ਬਿਨ ਖਿੰਨ ਪਲ ਰਹਿ ਨਾ ਸਕੋ, ਮੈਂ ਰੱਬ ਜੀ ਦੇ ਨਾਮ ਨੂੰ ਜਪਣ ਤੋਂ ਇੱਕ ਖਿੰਨ ਵੀ ਜਿਹੜਾ ਉਹ ਦੂਰ ਨਹੀਂ ਹੁੰਦਾ, ਪਰਾਂ ਨਹੀਂ ਹੁੰਦਾ, ਮੈਂ ਹਰ ਵਕਤ।
ਹਉ ਹਰ ਬਿਨ ਖਿੰਨ ਪਲ ਰਹਿ ਮੈਂ ਰੱਬ ਦੇ ਨਾਮ ਨੂੰ ਜਪਣ ਤੋਂ ਇੱਕ ਖਿੰਨ ਵੀ ਜਿਹੜਾ ਉਹ ਦੂਰ ਨਹੀਂ ਹੁੰਦਾ, ਪਰਾਂ ਨਹੀਂ ਹੁੰਦਾ।